2007 ਮਾਡਲ ਗੱਡੀ, ਰੇਟ ਕੁੱਲ 46,000 ਰੁਪਿਆ, ਘਾਟਾ ਵਾਧਾ ਮੌਕੇ ਤੇ ਕੀਤਾ ਜਾਊਗਾ, ਡਿਸਕਾਊਂਟ ਹੋ ਜਾਊਗਾ। ਗੱਡੀ ਜਮਾ ਨਵੀਂ ਹੈ, ਏਸੀ ਹੀਟਰ ਵਗੈਰਾ ਵਰਕਿੰਗ 'ਚ ਤੇ ਗੱਡੀ ਜਮਾ ਸਸਤੀ ਤੁਹਾਨੂੰ ਮਿਲ ਜੂਗੀ। ਤੇ ਵੀਡੀਓ 'ਚ ਆਪਾਂ ਲੈ ਕੇ ਪਹੁੰਚੇ ਹਾਂ, ਪੂਰੀ ਵੀਡੀਓ ਨੂੰ ਦੇਖਿਓ, ਸਾਰਾ ਕੁਝ ਤੁਹਾਨੂੰ ਪਤਾ ਲੱਗੂਗਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜਿੰਨੇ ਤੁਸੀਂ ਦੇਖ ਰਹੇ ਹੋ ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ 7719445360। ਜੇ ਕਿਸੇ ਨੇ ਐਡ ਕਰਵਾਉਣੀ ਹੈ, ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ WhatsApp number ਤੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾਓ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਤੁਹਾਡੇ ਕੋਲੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਇਨੋਵਾ ਤੁਸੀਂ ਚੈੱਕ ਕਰੋ, G4 2009 model ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। 2029 ਤੱਕ ਆਪਾਂ ਨੂੰ ਪਾਸਿੰਗ ਗੱਡੀ ਦੀ ਮਿਲ ਜਾਊਗੀ। ਰੇਟ 245 ਹੈ, ਧੂਰੀ ਏਰੀਆ 'ਚ ਗੱਡੀ ਆਪਾਂ ਨੂੰ ਮਿਲੂਗੀ। 85 ਤੋਂ 90 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਗੱਡੀ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ ਕੰਡੀਸ਼ਨ ਦੀ ਆਪਾਂ ਲੈ ਕੇ ਪਹੁੰਚੇ ਹਾਂ। ਰੰਗ ਚਿੱਟਾ ਗਾ, ਗੱਡੀ ਪੂਰੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਕਿਸੇ ਨੂੰ ਜੇ ਗੱਡੀ ਪਸੰਦ ਆਈ ਹੈ, ਮਾਲਕ ਨੇ ਕਿਹਾ ਵੀ ਘਰੇ ਆ ਜਾਓ ਤੇ ਦੇਖ ਲਿਓ ਗੱਡੀ ਨੂੰ, ਤੇ ਦੇਖ ਲਿਓ ਤੇ ਸੈੱਟ ਕਰ ਲਓ, ਪਹਿਲਾਂ ਆਪਦਾ ਮਨ ਬਣਾ ਲਓ ਤੇ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਾਂਗੇ ਤੇ ਗੱਡੀ sale ਕਰ ਦਾਂਗੇ ਘਾਟਾ ਵਾਧਾ ਕਰਕੇ। 245 ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਨੰਬਰ ਬਾਈ ਦਾ 99145 00327। ਸੈਕਿੰਡ swift 2014 ਮਾਡਲ, 345 ਡਿਮਾਂਡ, ਗੱਡੀ ਖੜੀ ਆ ਮਾਨਸਾ ਏਰੀਆ 'ਚ, 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਪੂਰੀ ਸੋਹਣੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਰੰਗ ਗੱਡੀ ਦਾ ਸੋਹਣਾ ਹੈਗਾ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਇਹਨਾਂ ਨੇ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ ਤੇ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ, ਮਾਲਕ ਨੇ ਫੋਟੋਆਂ ਚਾਰੇ ਪਾਸੋਂ ਆਪਾਂ ਨੂੰ ਦਿਖਾਈਆਂ। ਬਾਕੀ ਕਿਸੇ ਨੂੰ ਗੱਡੀ ਜੇ ਪਸੰਦ ਆਈ ਹੈ, ਇੰਜਨ ਉਂਜਣ ਤੁਸੀਂ ਦੇਖਣਾ ਤਾਂ ਮਾਲਕ ਦੇ ਘਰੇ ਮਾਨਸਾ ਜਾ ਕੇ ਦੇਖ ਲਿਓ। ਮਾਲਕ ਨੇ ਕਿਹਾ ਆ ਜਾਓ ਘਰੇ, ਉਹ ਤੋਂ ਬਾਅਦ ਨਾਲੇ ਤਾਂ ਰੇਟ ਦੇਖ ਲਾਂਗੇ, ਨਾਲੇ ਤੁਸੀਂ ਗੱਡੀ ਚਲਾ ਕੇ ਦੇਖ ਲਿਓ। ਨੰਬਰ 94652 84776। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਇੱਕ alto ਗੱਡੀ ਤੁਸੀਂ ਚੈੱਕ ਕਰੋ ਜੀ, alto LXI 2010 model ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। 1,30,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਨਸਾ ਖੜੀ ਹੈ ਇਹ ਗੱਡੀ ਵੀ। ਬਾਕੀ ਟਾਇਰ ਟੱਪਾ ਬਹੁਤ ਵਧੀਆ ਹੈ। ਟਾਇਰ ਮਾਲਕ ਨੇ ਦੋ ਤਾਂ 90 ਤੋਂ 95 ਪੈਸੇ ਦੱਸੀ ਹੈ ਤੇ ਦੋ ਟਾਇਰ ਮਾਲਕ ਨੇ ਦੱਸੀ ਹੈ 50 ਤੋਂ 55 ਪੈਸੇ। ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਹੈ ਤੇ ਨਾ ਤਾਂ ਕੋਈ ਗੱਡੀ ਐਕਸੀਡੈਂਟ ਹੋਈ ਹੈ ਕਿਸੇ ਪਾਸੋਂ ਤੇ ਨਾ ਹੀ ਕੋਈ ਲੱਗੀ ਹੋਈ ਹੈ। ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ। ਇੱਕ ਤੀਹ ਮਾਲਕ ਨੇ ਕਿਹਾ ਹੈਗਾ, ਲੈਸ ਬੈਸ ਹੋ ਜਾਊਗਾ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਮਾਲਕ ਦੇ ਏਰੀਆ 'ਚ ਜਾ ਕੇ ਮਾਲਕ ਦੇ ਘਰੇ ਗੱਡੀ ਨੂੰ ਦੇਖ ਸਕਦੇ ਹੋ। ਬਾਕੀ ਗੱਡੀ ਨੂੰ ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ। ਤੇ ਮਾਲਕ ਨੇ ਕਿਹਾ ਵੀ ਰੇਟ ਮੌਕੇ ਤੇ ਬਹਿ ਕੇ ਕਰ ਲਾਂਗੇ। ਤੇ ਇੱਕ ਵਾਰੀ ਡਿਮਾਂਡ ਜਿਹੜੀ ਹੈਗੀ ਹੈ ਤੁਹਾਨੂੰ ਮੈਂ ਦੱਸ ਹੀ ਦਿੱਤੀ। ਨੰਬਰ ਬਾਈ ਦਾ 81467 61970। ਹੁਣ ਆਪਾਂ ਗੱਲ ਕਰਾਂਗੇ ਡਿਜ਼ਾਇਰ ਗੱਡੀ ਦੀ। ਆਪਣੇ ਕੋਲੇ 10 ਮਾਡਲ ਮਾਲਕ ਨੇ ਭੇਜੀ ਹੈ। ਡਿਮਾਂਡ ਮਾਲਕ ਦੀ ਹੈਗੀ ਹੈ ਜਿਹੜੀ ਗੱਡੀ ਦੀ 2 ਲੱਖ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਮਾਲਕ ਦੁਆਰਾ ਗੱਡੀ ਦੀ। ਤੇ ਹਨੂਮਾਨਗੜ੍ਹ ਮਾਲਕ ਦਾ ਏਰੀਆ ਗਾ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਹੈ। ਰਾਜਸਥਾਨ ਤੋਂ ਆਪਣੇ ਕੋਲੇ ਗੱਡੀ ਮਾਲਕ ਨੇ ਭੇਜੀ ਹੈ ਤੇ ਆਪਣੇ ਕੋਲੇ ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਇੱਧਰਲੀ ਹਨੂਮਾਨਗੜ੍ਹ ਸਾਈਡ ਏਰੀਆ ਚੋਂ, ਤੇ ਲੈ ਕੇ ਆਪਾਂ ਪਹੁੰਚੇ ਹਾਂ ਜੀ। ਗੱਡੀ ਸੋਹਣੀ ਹੈ, ਬਾਕੀ ਤੁਸੀਂ ਦੇਖ ਰਹੇ ਹੋ ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਵੀ ਆ ਜਾਓ ਤੇ ਰੇਟ ਹੋ ਜਾਊਗਾ। ਪਹਿਲਾਂ ਤੁਸੀਂ ਤਸੱਲੀ ਕਰ ਲਓ ਆ ਕੇ, ਪਹਿਲਾਂ ਚਲਾ ਕੇ ਦੇਖ ਲਓ, ਇੰਜਣ ਗੇਅਰ ਦੇਖ ਲਓ ਤੇ ਸਾਰਾ ਕੁਝ ਦੇਖ ਕੇ ਤੇ ਉਹ ਤੋਂ ਬਾਅਦ ਬਹਿ ਕੇ ਗੱਲ ਕਰਕੇ ਤੇ ਗੱਡੀ sale ਕਰ ਦਾਂਗੇ ਜੀ। ਰੇਟ ਮੁਕਾ ਲਾਂਗੇ ਬਹਿ ਕੇ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਕਿਹਾ। ਬਾਕੀ ਤੁਸੀਂ ਜਾ ਕੇ ਦੇਖੋਗੇ, ਮਾਲਕ ਨੇ ਕਿਹਾ ਗੱਡੀ ਸਾਰਿਆਂ ਨੂੰ ਪਸੰਦ ਆ ਜਾਵੇਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ 94132 ਤੇ 91806 ਮਾਲਕ ਦਾ ਇਹ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਤੇ ਗੱਡੀਆਂ ਦੀ ਆਪਾਂ ਪੂਰੀ ਗੱਲ ਕਰ ਰਹੇ ਹਾਂ ਜੀ, ਸਾਰੀਆਂ ਗੱਡੀਆਂ ਆਪਾਂ ਦੇਖਾਂਗੇ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਸਾਰੇ ਕਮੈਂਟ ਲਾਜ਼ਮੀ ਕਰਿਆ ਕਰੋ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ ਤੇ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ। ਨੰਬਰ ਆਪਣਾ 77194 45360। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲ ਕੋਈ ਵੀ ਕੋਠੀ ਹੈ, ਘਰ ਆ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਕੇ ਤੁਸੀਂ sale ਕਰ ਸਕਦੇ ਹੋ। ਚੈਨਲ ਤੇ ਜਿਹੜੀ ਆਪਾਂ ਐਡ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ, ਨਾ ਤਾਂ ਕੋਈ ਕਮਿਸ਼ਨ ਆਪਾਂ ਲੈਂਦੇ ਹਾਂ ਜੀ, ਨਾ ਕੋਈ ਆਪਾਂ ਦਲਾਲੀ ਲੈਂਦੇ ਹਾਂ। ਬਿਲਕੁਲ ਫ੍ਰੀ ਦੇ ਵਿੱਚ ਸਾਰਾ ਆਪਣਾ ਕੰਮ ਹੈ ਜੀ। ਚਾਹੇ ਤੁਹਾਡੇ ਕੋਲੇ ਕੋਈ ਵੀ ਗੱਡੀ ਹੈ, ਕੋਈ ਵੀ ਬੁਲਟ ਹੈ, ਕੋਈ ਵੀ ਮੋਟਰਸਾਈਕਲ ਹੈ, ਕੋਈ ਵੀ ਗੱਡੀ ਹੈ, ਕੁਛ ਵੀ ਹੈ, ਚਾਹੇ ਆਪਣੇ ਕੋਲੇ ਵਧੀਆ ਤਾਂ ਇੱਕ ਤਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਤੇ ਪੂਰੀ ਜਾਣਕਾਰੀ ਭੇਜ ਦਿਆ ਕਰੋ। ਸਾਰਾ ਕੁਝ ਭੇਜ ਕੇ ਆਪਣੇ WhatsApp number ਤੇ ਕਿਸੇ ਵੀ ਵੇਲੇ ਭੇਜ ਸਕਦੇ ਹੋ। ਕੋਈ ਫਿਕਸ ਟਾਈਮ ਨਹੀਂ ਹੈਗਾ ਆਪਣਾ, ਕਦੋਂ ਮਰਜ਼ੀ ਭੇਜੋ ਜੀ। ਤੇ ਐਡ ਤੁਹਾਡੀ ਆਪਣੇ ਆਪ ਲੱਗ ਜੂਗੀ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਜਾਂ ਪੁੱਛ ਕੇ ਆਪਾਂ ਨੂੰ ਐਡ ਭੇਜਣਾ ਕੋਈ ਜ਼ਰੂਰੀ ਨਹੀਂ ਹੈਗਾ ਜੀ। ਨਾਲ ਦੀ ਨਾਲ ਮੈਨੂੰ ਚੱਲਦੀ ਵੀਡੀਓ 'ਚ ਦੱਸਦੇ ਰਹੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਵਧੀਆ ਲੱਗ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵਧੀਆ ਸ਼ੇਅਰ ਕਰ ਦਿਓ, ਠੀਕ ਹੈ ਜੀ। ਆਪਦੇ WhatsApp ਦੇ ਗਰੁੱਪਾਂ ਦੇ ਵਿੱਚ, Facebook ਦੇ ਗਰੁੱਪਾਂ ਦੇ ਵਿੱਚ, ਜੋ ਕੁਝ ਵੀ ਤੁਸੀਂ ਚਲਾਉਂਦੇ ਹੋ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਆਪਣਾ ਚੈਨਲ ਦੇਖ ਰਹੇ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਜੀ, ਤੇ ਇਸੇ ਤਰ੍ਹਾਂ ਦੀ ਡੇਲੀ ਤੁਸੀਂ ਵੀਡੀਓ ਦੇਖਣਾ ਜੇ ਚਾਹੁੰਦੇ ਹੋ, ਡੇਲੀ ਮਸ਼ੀਨਰੀਆਂ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ। ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਜੀ। ਤੇ ਹੁਣ ਆਪਾਂ ਡਿਜ਼ਾਇਰ ਗੱਡੀ ਤੋਂ ਫਿਰ ਤੋਂ ਸ਼ੁਰੂਆਤ ਕਰਦੇ ਹਾਂ। 13 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। 2,70,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਤੇ ਗੰਗਾ ਨਗਰ ਏਰੀਏ 'ਚੋਂ ਗੱਡੀ ਆਪਣੇ ਕੋਲੇ ਪਹੁੰਚੀ ਹੈ। ਇਹ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਗੱਡੀ ਸੋਹਣੀ ਹੈ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ ਜੀ। ਮਾਲਕ ਨੇ ਗੱਡੀ ਬਹੁਤ ਵਧੀਆ ਰੱਖੀ ਹੋਈ ਹੈ ਤੇ ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਗੱਡੀ ਇਹ ਮਿਲ ਜੂਗੀ। ਕਿਸੇ ਨੂੰ ਪਸੰਦ ਜੇ ਗੱਡੀ ਆਉਂਦੀ ਹੈ, ਕਿਸੇ ਨੇ ਚਲਾ ਕੇ ਜੇ ਦੇਖਣੀ ਹੈ ਗੱਡੀ ਤਾਂ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਰੇਟ 270 ਕਿਹਾ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ ਜੀ, ਡਿਸਕਾਊਂਟ ਮੌਕੇ 'ਤੇ ਹੋ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਲਿਓ ਜੀ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 8233235744। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਟੌਪ ਮਾਡਲ ਜਮਾਂ ਨਵੀਂ ਗੱਡੀ ਪਹੁੰਚੀ ਹੈ ਡਿਜ਼ਾਇਰ। ਡਿਜ਼ਾਇਰ ਆਪਣੇ ਕੋਲੇ ਕਈ ਗੱਡੀਆਂ ਅੱਜ ਪਹੁੰਚੀ ਹੈ। ਇਹ ਡਿਜ਼ਾਇਰ ਗੱਡੀ ਤੁਸੀਂ ਦੇਖ ਲਓ, 21 ਮਾਡਲ ਹੈ, 6.5 ਲੱਖ ਰੁਪਏ ਡਿਮਾਂਡ ਇਹਨਾਂ ਨੇ ਰੱਖੀ ਹੈ। ਅੰਮ੍ਰਿਤਸਰ ਏਰੀਆ 'ਚ 85 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਸੋਹਣੀ ਗੱਡੀ ਹੈ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਸਾਰੀ ਗੱਡੀ ਜੈਨੂਅਨ ਹੈ, ਕੋਈ ਸਕ੍ਰੈਚ ਕੋਈ ਡੈਂਟ ਕੁਛ ਨਹੀਂ ਹੈਗਾ, ਬਹੁਤ ਵਧੀਆ ਕੰਡੀਸ਼ਨ ਹੈ ਜੀ। ਤੇ ਹੁਣ ਆਪਾਂ ਇੱਕ ਮਾਰੂਤੀ 800 ਗੱਡੀ ਦੀ ਗੱਲ ਕਰਾਂਗੇ। ਤੁਸੀਂ ਦੇਖ ਰਹੇ ਹੋ ਜਿਵੇਂ ਕਿ 7 ਮਾਡਲ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ। 7 ਮਾਡਲ ਹੈ ਜੀ, 46,000 ਰੁਪਇਆ ਕੁੱਲ ਡਿਮਾਂਡ ਆ। ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ, ਗੱਡੀ ਸੋਹਣੀ ਹੈ, ਸਿਲਵਰ ਰੰਗ ਦੇ ਵਿੱਚ ਹੈ, ਰੰਗ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਜਾ ਕੇ ਦੇਖਣ ਦਾ ਹੈ ਚਾਹਵਾਨ, ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ, ਤਾਂ ਮਾਲਕ ਦਾ ਨੰਬਰ 9855409695, ਗੱਲਬਾਤ ਕਰ ਲਿਓ ਜਿਹੜੀ ਵੀ ਕਰਨੀ ਹੋਈ। ਬਾਕੀ ਪੂਰੀ ਮਸ਼ੀਨਰੀਆਂ ਦੀ ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਜੋ ਕੁਝ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਤੇ ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਵਾਂਗੇ।